کیونکہ نہ تے تسی ਜਾ ਕੇ ਬਾਰਡਰ ਤੇ ਲੜਨਾ ਐ, ਨਾ ਮੈਂ। ਅਸੀਂ ਤੇ ਲੜਨਾ ਐ ਤੇ ਸਿਰਫ ਸੋਸ਼ਲ ਮੀਡੀਆ ਤੇ ਬੈਠ ਕੇ, ਗਾਣੇ ਬਣਾ ਕੇ, ਜੰਗ ਲੱਗ ਗਈ ਵਾਜਿਆਂ ਨਾਲ, ਹੈਂ। ਵਾਜਿਆਂ ਨਾਲ ਨਹੀਂ ਜੰਗਾਂ ਲੱਗਦੀਆਂ। ਇਹ ਜੰਗਾਂ ਜਦੋਂ ਲੱਗਦੀਆਂ ਨੇ, ਕਈ ਕਈ ਘਰ ਉਜਾੜ ਦਿੰਦੀਆਂ ਨੇ। ਪਾਕਿਸਤਾਨ ਤੇ ਇੰਡੀਆ ਦੀ ਜੰਗ ਲੱਗ ਗਈ ਐ ਤੇ ਇਹ ਜੰਗ ਅੱਲਾ ਦੇ ਫਜ਼ਲ ਨਾਲ ਪਾਕਿਸਤਾਨ ਵਾਲਿਆਂ ਨੇ ਸੋਸ਼ਲ ਮੀਡੀਆ ਤੇ ਬੈਠ ਕੇ ਫਨੀ ਵੀਡੀਓ ਬਣਾ ਕੇ, ਇਸ ਜੰਗ ਦਾ ਮਜ਼ਾਕ ਬਣਾ ਕੇ ਇਹ ਜੰਗ ਜਿੱਤ ਵੀ ਲਈ ਐ। ਲੇਕਿਨ ਜਿਹੜੇ ਲੋਕ ਇਸ ਜੰਗ ਦਾ ਮਜ਼ਾਕ ਬਣਾ ਰਹੇ ਨੇ ਨਾ, ਉਹਨਾਂ ਨੂੰ ਇਸ ਜੰਗ ਦੀ ਨੌਈਅਤ ਦਾ, ਇਸ ਜੰਗ ਦੇ ਨੁਕਸਾਨਾਤ ਦਾ ਪਤਾ ਹੀ ਕੋਈ ਨਹੀਂ ਹੈ। ਕਿਉਂਕਿ ਅੱਜ ਜਿਹੜੇ ਸੋਸ਼ਲ ਮੀਡੀਆ ਤੇ ਬੈਠ ਕੇ ਮਜ਼ਾਕ ਬਣਾ ਰਹੇ ਨੇ, ਉਹਨਾਂ ਨੂੰ ਨਹੀਂ ਪਤਾ ਕਿ ਜਦੋਂ 1947 ਦੇ ਵਿੱਚ ਜੰਗ ਲੱਗੀ ਸੀ, ਪਾਕਿਸਤਾਨ ਆਜ਼ਾਦ ਹੋਇਆ ਸੀ, ਤੇ ਜਿਹੜੇ ਲੋਕ ਆਪਣਾ ਘਰ-ਬਾਰ ਛੱਡ ਕੇ ਇੰਡੀਆ ਤੋਂ ਹਿਜਰਤ ਕਰਕੇ ਪਾਕਿਸਤਾਨ ਆਏ ਸੀ, ਜਾਂ ਜਿਹੜੇ ਲੋਕ ਪਾਕਿਸਤਾਨ ਛੋੜ ਕੇ ਇੰਡੀਆ ਗਏ ਸੀ, ਉਹਨਾਂ ਦੇ ਨਾਲ ਕੀ ਕੀ ਬੀਤੀ ਸੀ। ਜਦੋਂ 1947 ਦੇ ਵਿੱਚ ਹਿਜਰਤ ਕਰਕੇ ਲੋਕ ਆ ਰਹੇ ਸੀ ਨਾ, ਉਹਨਾਂ ਦੇ ਵਿੱਚ ਕਿਤਨਿਆਂ ਨੇ ਆਪਣੀਆਂ ਧੀਆਂ, ਆਪਣੀਆਂ ਭੈਣਾਂ ਨੂੰ ਨਹਿਰਾਂ ਦੇ ਵਿੱਚ ਸੁੱਟਿਆ ਸੀ, ਖੂਹਾਂ ਦੇ ਵਿੱਚ ਸੁੱਟਿਆ ਸੀ, ਇਸ ਡਰ ਤੋਂ ਕਿ ਉਹਨਾਂ ਦੀ ਭੈਣਾਂ ਦੀ ਜਾਂ ਉਹਨਾਂ ਦੀਆਂ ਮਾਵਾਂ ਦੀ, ਧੀਆਂ ਦੀ ਇੱਜ਼ਤ ਦੇ ਉੱਤੇ ਕੋਈ ਹੱਥ ਨਾ ਪਾਏ। ਆਪਣੀ ਇੱਜ਼ਤ ਬਚਾਉਣ ਵਾਸਤੇ ਨਾ ਉਹਨਾਂ ਨੇ ਆਪਣੀਆਂ ਧੀਆਂ ਭੈਣਾਂ ਨੂੰ ਨਹਿਰਾਂ ਦੇ ਵਿੱਚ ਸੁੱਟ ਛੱਡਿਆ ਸੀ। ਤੇ ਫਿਰ ਜਿਹੜੇ ਲੋਕ ਹਿਜਰਤ ਕਰਕੇ ਇੰਡੀਆ ਆਏ ਸੀ ਜਾਂ ਪਾਕਿਸਤਾਨ ਗਏ ਸੀ, ਜੰਗ ਤੋਂ ਬਾਅਦ ਉਹਨਾਂ ਨੂੰ ਆਪਣੇ ਪੈਰਾਂ ਦੇ ਉੱਤੇ ਖੜਿਆਂ ਹੋਣ ਵਾਸਤੇ ਕਿਤਨੇ ਸਾਲ ਲੱਗੇ ਸੀ, ਤੇ ਉਹ ਜਿਹੜੇ ਉਹਨਾਂ ਦੇ ਦਿਲਾਂ ਦੇ ਉੱਤੇ ਜ਼ਖਮ ਲੱਗੇ ਸੀ, ਉਹ ਜ਼ਖਮ ਭਰਨ ਲੱਗਿਆਂ ਉਹਨਾਂ ਨੂੰ ਕਿਤਨਾ ਟਾਈਮ ਲੱਗਿਆ ਸੀ। ਇਹ ਤੁਸੀਂ ਸੋਸ਼ਲ ਮੀਡੀਆ ਤੇ ਬੈਠ ਕੇ ਮਜ਼ਾਕ ਉਡਾਉਣ ਵਾਲਿਆਂ ਨੂੰ ਇਸ ਚੀਜ਼ ਦਾ ਜ਼ਰਾ ਵੀ ਅਹਿਸਾਸ ਨਹੀਂ। ਜਾ ਕੇ ਉਹਨਾਂ ਨੂੰ ਪੁੱਛੋ, ਤੁਹਾਨੂੰ ਦੱਸਣਗੇ, ਅਗਰ ਕਿਸੇ ਵੀ ਮੁਲਕ ਦੇ ਵਿੱਚ ਜੰਗ ਲੱਗ ਜਾਵੇ ਨਾ, ਤੇ ਉਹ ਮੁਲਕ 15 ਤੋਂ 20 ਸਾਲ ਪਿੱਛੇ ਚਲਾ ਜਾਂਦਾ ਹੈ। ਇਹਨਾਂ ਸਾਰੀਆਂ ਚੀਜ਼ਾਂ ਨੂੰ ਛੱਡੋ, ਜਿਹੜੇ ਲੋਕ ਸਾਡੀ ਹਿਫਾਜ਼ਤ ਵਾਸਤੇ, ਸਾਡੇ ਫੌਜੀ ਜਵਾਨ ਦਿਨ ਰਾਤ ਬਾਰਡਰਾਂ ਦੇ ਉੱਤੇ ਖੜੇ ਨੇ, ਆਪਣੀ ਜਾਨ ਇੰਜ ਹਥੇਲੀ ਤੇ ਲੈ ਕੇ, ਉਹਨਾਂ ਤੋਂ ਪੁੱਛੋ ਜੰਗ ਕੀ ਹੁੰਦੀ ਹੈ। ਉਹਨਾਂ ਦਾ ਇੱਕ ਇੱਕ ਸੈਕਿੰਡ, ਇੱਕ ਇੱਕ ਮਿੰਟ ਜਿਹੜਾ ਹੈ, ਉਹ ਕਿਸ ਤਰ੍ਹਾਂ ਗੁਜ਼ਰ ਰਿਹਾ ਹੁੰਦਾ ਬਾਰਡਰਾਂ ਦੇ ਉੱਤੇ ਖਲੋ ਕੇ। ਕਿਉਂਕਿ ਨਾ ਤੇ ਤੁਸੀਂ ਜਾ ਕੇ ਬਾਰਡਰ ਤੇ ਲੜਨਾ ਹੈ, ਨਾ ਮੈਂ। ਅਸੀਂ ਤੇ ਲੜਨਾ ਹੈ ਤੇ ਸਿਰਫ ਸੋਸ਼ਲ ਮੀਡੀਆ ਤੇ ਬੈਠ ਕੇ, ਗਾਣੇ ਬਣਾ ਕੇ, ਜੰਗ ਲੱਗ ਗਈ ਵਾਜਿਆਂ ਨਾਲ, ਹੈਂ। ਵਾਜਿਆਂ ਨਾਲ ਨਹੀਂ ਜੰਗਾਂ ਲੱਗਦੀਆਂ। ਇਹ ਜੰਗਾਂ ਜਦੋਂ ਲੱਗਦੀਆਂ ਨੇ, ਕਈ ਕਈ ਘਰ ਉਜਾੜ ਦਿੰਦੀਆਂ ਨੇ। ਅੱਜ ਅਸੀਂ ਸੋਸ਼ਲ ਮੀਡੀਆ ਦੇ ਉੱਤੇ ਇਸ ਜੰਗ ਨੂੰ ਲੈ ਕੇ ਇੱਕ ਤੂਫਾਨ ਬਦਤਮੀਜ਼ੀ ਬਰਪਾ ਕੀਤੇ ਆ। ਜਿਸ ਨੂੰ ਦੇਖੋ ਉਹ ਜਨਾਬ ਮੀਮਾਂ ਬਣਾ ਰਿਹਾ, ਜਿਸ ਨੂੰ ਦੇਖੋ ਉਹ ਗਾਣੇ ਬਣਾ ਰਿਹਾ। ਲੇਕਿਨ ਅਮਲੀ ਤੌਰ ਤੇ ਅਸੀਂ ਕੁਝ ਵੀ ਨਹੀਂ ਕਰ ਸਕਦੇ। ਸਿਰਫ ਸੋਸ਼ਲ ਮੀਡੀਆ ਤੇ ਬੈਠ ਕੇ ਵੀਡੀਓ ਬਣਾ ਸਕਦੇ ਹਾਂ, ਮਜ਼ਾਕ ਬਣਾ ਸਕਦੇ ਹਾਂ ਇੰਡੀਆ ਦਾ, ਇੰਡੀਆ ਵਾਲੇ ਸਾਡਾ। ਮਾਵਾਂ ਦੇ ਉਹਨਾਂ ਪੁੱਤਰਾਂ ਕੋਲੋਂ ਪੁੱਛੋ ਜਾ ਕੇ, ਜਿਹੜੇ ਇਸ ਟਾਈਮ ਵੀ ਬਾਰਡਰ ਦੇ ਉੱਤੇ ਖੜੇ ਨੇ। ਜਾਓ ਨਾ, ਜਾ ਕੇ ਉਹਨਾਂ ਨੂੰ ਖਾਣਾ ਸ਼ਾਣਾ ਬਣਾ ਕੇ ਦਿਓ, ਤੁਹਾਡਾ ਪਤਾ ਲੱਗੇ ਤੁਹਾਡੇ ਅੰਦਰ ਕਿਤਨਾ ਜਜ਼ਬਾ ਹੈ, ਕਿਤਨਾ ਜਨੂਨ ਹੈ। ਜਾਂ ਉਹਨਾਂ ਦੇ ਨਾਲ ਜਾ ਕੇ ਖੜੋਵੋ, ਉਹਨਾਂ ਨੂੰ ਕਹੋ ਇੱਕ ਇੱਕ ਬੰਦੂਕ ਸਾਨੂੰ ਵੀ ਦਿਓ। ਇਹ ਮੁਲਕ ਕੱਲਾ ਫੌਜੀਆਂ ਦਾ ਤੇ ਨਹੀਂ, ਸਾਡਾ ਵੀ ਹੈ। ਸਾਡਾ ਵੀ ਤੇ ਹੱਕ ਬਣਦਾ ਨਾ ਫਿਰ ਜਾ ਕੇ ਉਹਨਾਂ ਦੇ ਨਾਲ ਸ਼ਾਨਾ ਬਸ਼ਾਨਾ ਹੋ ਕੇ ਲੜਨਾ।
ਉਹ ਇਸ ਟਾਈਮ ਬਾਰਡਰਾਂ ਦੇ ਉੱਤੇ ਖੜੇ ਨੇ ਤੇ ਤੁਸੀਂ ਘਰਾਂ ਦੇ ਵਿੱਚ ਆਰਾਮ ਨਾਲ ਬੈਠੇ ਹੋ। ਕਿਉਂ? ਇਹ ਤੁਹਾਡਾ ਮੁਲਕ ਨਹੀਂ ਹੈ? ਤੇ ਜਾਓ ਫਿਰ, ਜਾ ਕੇ ਉਹਨਾਂ ਸਾਡੇ ਜਵਾਨਾਂ ਦੇ ਨਾਲ ਖਲੋਵੋ, ਪਤਾ ਲੱਗੇ ਤੁਹਾਡਾ ਕਿ ਜੰਗ ਕਿਸ ਤਰ੍ਹਾਂ ਲੜੀ ਜਾਂਦੀ ਹੈ। ਅਜੀਬ ਤਮਾਸ਼ਾ ਲਾਇਆ ਯਾਰ। ਜਿਨ੍ਹਾਂ ਮੁਲਕਾਂ ਦੇ ਵਿੱਚ ਜੰਗਾਂ ਲੱਗੀਆਂ ਨੇ ਨਾ, ਉੱਥੇ ਦੀ ਆਵਾਮ ਕੋਲੋਂ ਜਾ ਕੇ ਪੁੱਛੋ, ਜਿਨ੍ਹਾਂ ਦੇ ਛੋਟੇ ਛੋਟੇ ਬੱਚੇ ਸ਼ਹੀਦ ਹੋ ਰਹੇ ਨੇ, ਜਿਨ੍ਹਾਂ ਦੇ ਮਾਂ ਬਾਪ ਮਰ ਗਏ ਨੇ, ਬੱਚੇ ਯਤੀਮ ਹੋ ਰਹੇ ਨੇ, ਹਫ਼ਤਾ ਹਫ਼ਤਾ ਗੁਜ਼ਰ ਜਾਂਦਾ ਹੈ, ਉਹਨਾਂ ਨੂੰ ਖਾਣਾ ਖਾਣ ਨੂੰ ਨਹੀਂ ਮਿਲਦਾ। ਉਹਨਾਂ ਨੂੰ ਪੁੱਛੋ ਜਾ ਕੇ ਜੰਗ ਕੀ ਹੁੰਦੀ ਹੈ। ਤੁਸੀਂ ਤੇ ਸ਼ਾਮ ਨੂੰ ਆਪਣੇ ਕਮਰਿਆਂ ਦੇ ਵਿੱਚ ਏਸੀ ਲਾ ਕੇ ਸੁੱਤੇ ਹੋਣਾ ਬੇਫਿਕਰ ਹੋ ਕੇ, ਲੇਕਿਨ ਸਾਡੇ ਫੌਜੀ ਜਵਾਨ, ਉਹ ਵੀ ਕਿਸੇ ਮਾਂ ਦੇ ਪੁੱਤਰ ਨੇ, ਕਿਸੇ ਭੈਣ ਦੇ ਭਰਾ ਨੇ। ਉਹ ਆਪਣੀ ਨੀਂਦ ਕੁਰਬਾਨ ਕਰਕੇ ਤੁਹਾਡੇ ਵਾਸਤੇ ਬਾਰਡਰਾਂ ਤੇ ਖੜੇ ਨੇ ਤੇ ਤੁਸੀਂ ਕਮਰਿਆਂ ਦੇ ਵਿੱਚ ਏਸੀ ਲਾ ਕੇ ਸੁੱਤੇ ਪਏ ਹੋ। ਸੁਬਹ ਉੱਠੋਗੇ, ਵੀਡੀਓ ਬਣਾ ਦੋਗੇ, ਜੰਗ ਲੱਗ ਗਈ ਵਾਜਿਆਂ ਨਾਲ। ਕੋਈ ਸ਼ਰਮ ਕਰੋ ਥੋੜੀ ਜਿਹੀ, ਅਗਰ ਹੈ ਤੇ।